ਚੋਰਾਂ ਨੇ ਇੱਕ ਰਾਤ ਚ 6 ਘਰਾਂ ਨੂੰ ਮਾਰ ਨਿਸ਼ਾਨਾ ਸੋਨੇ ਦੇ ਗਹਿਣੇ ਤੇ ਲੱਖਾਂ ਦੀ ਨਕਦੀ ਲੈ ਆੜੇ ਚੋਰਾਂ ਨੇ ਨਸ਼ੀਲੇ ਸਪਰੇਅ ਦਾ ਇਸਤੇਮਾਲ ਕਰਕੇ ਦਿੱਤਾ ਬਾਰਦਾਤ ਨੂੰ ਅੰਜਾਮ ਪੁਲਗਵਾਨ ਨਵੇਂ ਰਾਜ ਦਿਨੋ ਜਲ ਪੁਲਗਵਾਨ ਜੀ ਟੋਲਾਗੇ ਕੋਈ ਪਰਵਾਹ ਜੀ ਨੋ ਪਰਾਈ ਨੋ ਮਾਰੋ ਤਾਂ ਰਹਿਣਾ ਪੈਣੀ ਸੱਚ ਸੱਚ ਅੱਜ ਸੋਨਾ ਲੈ ਗਿਆ ਰੁਪਈਆ ਲੈ ਗਿਆ ਸਭ ਬੋਲੀਆ ਕਾਲਾ ਮੈਂਸ ਵੀ ਲੈ ਜਾਣੀ ਬਸ ਕੋਲੇ ਜਾਣਾ ਡੰਗਰ ਲੈ ਲਾ ਤੇਰਾ ਨਾ ਪਚਾਣਾ ਰਾਤ ਮਾਰ ਜੇ ਸੁਬਹੇ ਕਰ ਕਰ ਸੁਤੇ ਕਰ ਕੇ ਕੀ ਨਾਮ ਸੱਚ ਸੱਚ ਕਿੰਗਾ ਜਾਣਾ ਮਾਰੇ ਦਾ ਕੋਈ ਵੇਲੀ ਹੋਈ ਨਹੀਂ ਬਿਲਕੁਲ ਸਹੀ ਹੋ ਗਿਆ ਕਿਨਾ ਪੈ ਤੋ ਲਾ ਵੇਨ ਲਾਲੀ ਜੀ 21 ਹੈ ਸੀ ਰਾਤਲੀ ਚੋਰੀ ਹੋ ਗਈ ਚੋਰੀ ਹੋਈ ਸੀ ਸੁਤੇ ਦੇ ਚਾਰ ਘਰ ਲੁੱਟ ਕੇ ਲੈ ਕੋਈ ਪਤਾ ਨਹੀਂ ਜੱਲਿਆ ਸੋਨਾ ਗਹਿਣਾ ਜੋ ਵੀ ਪੈਸਾ ਤੇਲਾ ਸਾਰਾ ਚਲ ਗਿਆ ਕੁਰੀਦਾ ਬਿਆ ਦਾ ਸਵੇਰ ਸੀ ਫੋਕੀਦਾ ਬਿਆ ਰੱਖਿਆ ਸੀ ਆ ਵਾ ਰਾਤੀ ਜਾਗਾ ਨਾ ਕੱਲ ਪੈਸੇ ਲਿਆ ਗਿਆ ਸੀ ਕਿ ਰੱਖੇ ਦੇ ਆਦਾ ਉਹ ਲੈ ਕੇ ਲੁੱਟ ਲੱਟ ਕੇ ਉੜ ਕਾ ਦਾ ਬਿਆ ਗਰੀਬ ਮਾਰੇ ਕੀ ਮੰਗ ਕੀ ਮੰਗ ਕਰਦੇ ਪੁਲਿਸ ਹਾਂ ਪੁਲਿਸ ਤਾਂ ਕੀ ਮੰਗ ਕਰਦੇ ਪੁਲਿਸ ਤਾਂ ਕਹਦੇ ਕਿ ਗਰੀਬਾਂ ਦੇ ਹਮਦਾਨ ਕਰੋ ਚੋਰ ਅਸੀਂ ਤੇ ਫੜੇ ਨਹੀਂ ਗਏ ਤੁਸੀਂ ਫੜੋ ਜੇ ਫੜਾਂਦੇ ਤਾਂ ਨਹੀਂ ਤਾਂ ਸਾਨੂੰ ਹਮਦਾਨ ਕਰੋ ਅਜੀ ਗਰੀਬ ਮਾਰੇਗੇ ਹਾਂ ਜੇ ਤੁਹਾਨੂੰ ਕੀ ਹੋਇਆ ਸੀ ਰਾਤ ਅਜੀ ਰਾਤੀਂ ਇਥੇ ਸੁੱਤੇ ਸੀਗੇ ਨਾ ਸਵੇਰ ਦੇਖਣ ਲੱਗਾ ਸਾਰੇ ਸਮਾਨ ਬੰਦ ਤੇ ਪਿਆ ਸੀਗਾ ਦੇ ਗਹਿਣੇ ਗੋਣੇ ਸੀਗੇ ਤਾਂ 6000 ਰੁਪਏ ਸੀਗੇ ਪੈਸੇ ਗਣੀ ਕਿਸ ਵਾਸਤੇ ਬਣਾਏ ਸੀਗੇ ਮੇਰਾ ਵਾਸਤੇ ਵਿਆਹ ਹਾਂਜੀ ਵਿਆਹ ਸੀਗਾ ਦੇ ਪੈਕੇ ਅੰਦਰ ਰੱਖਿਆ ਸੀਗਾ ਤਾਂ 10 ਦਿਨ ਵਿਆਹ ਨਗਰ ਆਇਆ ਸੀ ਨੂੰ ਬਸੇ ਨੇ ਪਰ ਇਹ ਪੂਰੀ ਸਾਈ ਸੀ ਹਾਂਜੀ ਉਹਦਾ ਮੌਕਾ ਕਰਕੇ ਗਏ ਆ ਦੇਖ ਦੋ ਕੇ ਜਾਂਦੇ ਚਿਰ ਬੰਦ ਆਇਆ ਸੀਗਾ ਸਾਰਾ ਕੁਝ ਲੈਤੀ ਮੰਨ ਕਰਦੇ ਸੀ ਕੋਣ ਕੁਲਸ ਦੇਖੋ ਜੋ

ऐसे मांग करते हैं जाल पर जाल खनूर साहब मिल जाएगा इनकी नाम क्या था निराश कर अच्छा तो की रात की हुआ थे रात ना पैसे को है तो कोई गाने गुने चोरी करके रात ले चोर हां जी कितने का रखी गई बड़े चोरी हुई है लगभग ये चार पांच का रहा है तो चार का थे, थे थे एक करो ठल्ले करके जाते हैं ऐसे सुत्ते ही सानू पता ਕੀ ਕੀ ਨਿਸ਼ਾਨਾਇਲਾ ਬੋਲਦਾ ਮਤਲਬ ਪੈਸੇ ਤਾਂ ਗੈਣੇ ਗੁਣੇ ਮਤਲਬ ਲੈ ਗਏ ਕੱਟ ਗਿਆ ਹਾਂਜੀ ਬੋਲਸ ਤੇ ਆਏ ਮੋਕਾ ਕਰਦੇ ਵੀ ਬੋਲਸ ਸਰ ਮੈਂ ਕਰਦੇ ਬੋਲਸ ਆ ਇਹ ਕਹਿੰਦਾ ਸਾਡਾ ਮਤਲਬ ਜਿਹੜਾ ਹੈਗਾ ਜੋ ਅਸ਼ਾਸਨ ਤੋਂ ਅਨੁਸਾਰ ਕਾਰਵਾਈ ਕਰੋ ਕੀ ਨਾ ਮੇਰਾ ਨਾਮ ਸੰਦੀਨ ਅਸਲ ਵਿੱਚ ਕੀ ਮਾਮਲਾ ਹੈ ਰਾਤ ਜਿਹੜੀ ਚੋਰੀ ਹੋਈ ਹੈ ਤੁਹਾਡੇ ਡੇਰਿਆਂ ਦੇ ਵਿੱਚ ਦੇਖੋ ਰਾਜ ਸਾਡੇ ਨਾਲ ਤੋਂ ਪੰਜਾਂ ਡੇਰਿਆਂ ਚੋਰੀ ਹੋਈ ਹੈ ਤੇ ਇਹ ਮੁੰਡਾ ਮੇਰਾ ਬशीर ਕੁਈ ਦੋ ਦੋ ਲੈ ਕੇ ਨਾ ਮਤਲਬ ਪੰਜ ਤੋਂ ਅੰਦਰਾਂ ਚੋਰੀ ਹੋਈ ਕੋਈ ਏਦਾਂ ਦੀ ਕੋਈ ਸਪਰੇ ਕੋਈ ਦਵਾਈ ਮੁੰਡੇ ਦੇ ਵਿੱਚ ਸੁੱਟਦੀ ਮੁੰਡੇ ਦੇ ਵਜੇ ਹੋਸ਼ ਨਹੀਂ ਆਂਦੇ ਬਾਕੀ ਕੁੱਤੀ ਇੱਕ ਬੱਚੇ ਸੂਈ ਦੀ ਉਹ ਵਜੇ ਹੋਣ ਉੱਠਣ ਲੱਗੇ ਉਹਦੇ ਕੋਈ ਸਪਰੇ ਕਰਦੀ ਤੇ ਇੱਕ ਮੇਰਾ ਭਰਾ ਹੈ ਮੇਰੀ ਸਗੀ ਭਤੀਜੇ ਦਾ ਵਿਆਹ ਸੀ ਉਥੋਂ ਟੂਮਾ ਵੀ ਲੈ ਕੇ ਸਾਰੀਆਂ ਰੁਪਈਆ ਕੋਈ 72000 ਲੈ ਕੇ ਰਿਸ਼ਤੀਆਂ ਜ਼ਮੀਨ ਦੀ ਉਹ ਵੀ ਲੈ ਗਏ ਤੇ ਸਾਡੇ ਇਹੋ ਹਾਰ ਤੇ ਪ੍ਰਸ਼ਾਸ਼ਕਾਂ ਅੱਗੇ ਵੀ ਸਾਡੀ ਕੋਈ ਸਾਡਾ ਨਿਆਂ ਹੋਣਾ ਚਾਹੀਦਾ ਸਾਡੇ ਕੋਲ ਚੋਰੀ ਸਾਨੂੰ ਮਿਲਣੀ ਚਾਹੀਦੀ ਹੈ ਬਾਕੀ 94 ਜਾਦੂ ਜਾੜੇ ਜਿੰਨੇ ਕੋਸ਼ੇ ਫੜੋ ਇਹਨਾਂ ਨੂੰ ਹੋਰ ਅਸੀਂ ਕੀ ਕਹਿ ਸਕਦੇ ਹਾਂ ਹੁਣ